ਹੋਇਆ ਕੁੜੇ। ਟੈਨਸ਼ਨ ਨਹੀਂ ਲੈਣ ਕੋਈ ਦਿੰਦਾ ਬਈ ਸਰੋਇਆ ਕੁੜੇ। ਧੰਨਵਾਦ ਕਰਦਾ ਵਾਂ ਸਾਰਿਆਂ ਦਾ ਦਿਲ ਤੋਂ ਹੈ, ਪਾਉਣਾ ਸੀ ਪੰਜਾਬ ਇਕੱਠਾ ਲੈਂਟਰ ਤੇ ਹੋਇਆ ਕੁੜੇ। ਦੁਨੀਆ ਤਾਂ ਜਿੱਤੀ ਬੈਠਾ ਹੁਣ ਕਿੱਥੇ ਹਾਰਦਾ, ਝੂਲ ਝੂਲ ਤੁਰੇ ਕੁੜੇ ਪੋਤਾ ਜਗਤਾਰ ਦਾ। ਉਹ ਜਿੰਨਾ ਹੁਣ ਤੱਕ ਔਖ ਵਿੱਚ ਹੀ ਆ ਕੱਟ ਲਈ, ਨੀ ਮਾਪਿਆਂ ਨੂੰ ਗੇੜਾ ਮੈਂ ਲਵਾਉਣਾ ਇੱਕ ਵਾਰ ਦਾ। ਉਹ ਗੁਰੂ ਘਰੇ ਜਾ ਕੇ ਭਲਾ ਸਾਰਿਆਂ ਦਾ ਮੰਗਦਾ, ਓਏ ਅੱਧੀ ਚੋਂ ਵੀ ਅੱਧੀ ਚੀਜ਼ ਦੂਜਿਆਂ ਨਾਲ ਵੰਡਦਾ। ਉਹ ਮੈਂ ਨਹੀਂ ਕਦੇ ਕਹਿੰਦਾ ਰੱਬ ਬਾਹਲਾ ਦੇਈ ਜਾਵੇ ਮੈਨੂੰ, ਜਿੰਨਾ ਮੇਰਾ ਬਣਦਾ ਏ ਓਨਾ ਉਹ ਤੋਂ ਮੰਗਦਾ।